ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਆਪਾਂ ਅੱਜ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ, ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਧਰਤੀ ਦੇ ਸੀਨੇ ਵਿੱਚੋਂ ਨਿਕਲੀਆਂ ਹਾਵਾਂ, ਜਿਵੇਂ ਦਿਲ ਵਿੱਚ ਤੀਰ ਹੋਵੇ ਖੁੱਭਿਆ। ਲੰਮੇ ਲੰਮੇ ਹੌਂਕੇ ਭਰ ਵਗਣ ਹਵਾਵਾਂ ਤੇ ਪੱਤਾ ਪੱਤਾ ਸੋਗ ਵਿੱਚ ਡੁੱਬਿਆ। ਡੂੰਘੇ ਵੈਣ ਪਾਉਂਦੀ ਚੰਨ ਤਾਰਿਆਂ ਨੂੰ ਵੇਖ ਕੇ ਡੋਲਿਆ ਅੰਬਰ ਜਿਉਂ ਪਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਗੰਗੂ ਅਤੇ ਜਹਾਂਗੀਰ ਨਾਮ ਆਪਣੇ ਨੂੰ ਵੇਖੋ, ਖੁਦ ਹੀ ਗ੍ਰਹਿਣ ਲਾ ਕੇ ਤੁਰ ਗਏ ਨੇ। ਕਿੱਥੇ ਹੈ ਹੁਕਮ ਉਹ, ਕਿੱਥੇ ਹੈ ਤਖਤ ਵੇਖੋ, ਕੱਚੀ ਮਿੱਟੀ ਵਾਂਗੂ ਸਭ ਭੁਰ ਗਏ ਨੇ। ਦੂਜੇ ਪਾਸੇ ਦੇਖੋ ਸੱਚੇ ਪਾਤਸ਼ਾਹ ਜੀ ਜੋਤ ਵਾਲਾ ਜੱਗ ਵਿੱਚ ਪਿਆ ਚਮਕਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਜਿਹਨੂੰ ਸੁਣ ਕਈ ਦਿਨ ਅੱਖਾਂ ਮੇਰੀਆਂ ਵਿੱਚੋਂ ਕਈ ਦਿਨ ਵਗਿਆ ਪਾਣੀ ਸੀ। ਮੋਰਾਂ ਵਾਲੀ ਬੈਠ ਕੇ ਦਵਿੰਦਰ ਤੋਂ ਸੁਣੀ ਸੱਚੇ ਪਾਤਸ਼ਾਹ ਦੀ ਅਜਬ ਕਹਾਣੀ ਸੀ। ਮੋਰਾਂ ਵਾਲੀ ਬੈਠ ਕੇ ਦਵਿੰਦਰ ਤੋਂ ਸੁਣੀ ਸੱਚੇ ਪਾਤਸ਼ਾਹ ਦੀ ਅਜਬ ਕਹਾਣੀ ਸੀ। ਸਿੱਖੀ ਦਾ ਸੁਨੇਹਾ ਦੇ ਕੇ ਸੱਚ ਦਾ ਵਪਾਰ ਕਰ ਤੁਰਿਆ ਉਹ ਸੱਚਾ ਵਣਜਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ। ਪੰਜਵੇਂ ਗੁਰੂ ਜੀ ਸ਼ਹੀਦ ਜਦੋਂ ਹੋਏ ਉਦੋਂ ਕੰਬਿਆ ਲਾਹੌਰ ਸ਼ਹਿਰ ਸਾਰਾ।
ਚਲੋ ਛਬੀਲਾਂ ਲਾਈਏ, ਗੁਰੂ ਦਾ ਦਿਵਸ ਸ਼ਹੀਦੀ ਆਇਆ। ਪ੍ਰਸ਼ਾਦੇ ਦਾ ਲੰਗਰ ਲਾਈਏ, ਰਲ ਮਿਲ ਸੰਗਤਾਂ ਨੂੰ ਵਰਤਾਈਏ। ਖਾਲੀ ਕੋਈ ਨਾ ਜਾਏ ਜਿਸ ਲੰਗਰ ਹਿੱਸਾ ਪਾਇਆ। ਚਲੋ ਛਬੀਲਾਂ ਲਾਈਏ, ਗੁਰੂ ਦਾ ਦਿਵਸ ਸ਼ਹੀਦੀ ਆਇਆ। ਸ਼ਹੀਦਾਂ ਦੇ ਸਿਰ ਤਾਜ ਗੁਰੂ ਜੀ, ਆਪਾਂ ਦਿੱਤਾ ਵਾਰ ਗੁਰੂ ਜੀ। ਗੁਰੂ ਗ੍ਰੰਥ ਸਾਹਿਬ ਲਿਖ ਕੇ ਸਤਿਗੁਰ ਸੱਚਖੰਡ ਰਾਹ ਵਿਖਾਇਆ। ਚਲੋ ਛਬੀਲਾਂ ਲਾਈਏ, ਗੁਰੂ ਦਾ ਦਿਵਸ ਸ਼ਹੀਦੀ ਆਇਆ। ਤੱਤੀ ਤਵੀ ਤੇ ਬੈਠੇ ਨੇ ਸਤਿਗੁਰੂ, ਵਾਹਿਗੁਰੂ ਵਾਹਿਗੁਰੂ ਬੋਲਦੇ। ਸੱਚ ਧਰਮ ਤੇ ਪਹਿਰਾ ਦਿੰਦੇ, ਸਿਦਕੋਂ ਨਾ ਉਹ ਡੋਲਦੇ। ਤੱਤੀ ਤਵੀ ਤੇ ਬੈਠੇ ਨੇ ਸਤਿਗੁਰੂ, ਵਾਹਿਗੁਰੂ ਵਾਹਿਗੁਰੂ ਬੋਲਦੇ। ਗਰਮੀ ਬਾਹਲੀ ਤਪਦੀ ਰੁੱਤ ਦਾ ਭਖਦਾ ਸਿਖਰ ਦੁਪਹਿਰਾ ਸੀ। ਚਾਰੇ ਪਾਸੇ ਮੱਚਦੀ ਅੱਗ ਨੀ, ਜਬਰ ਜ਼ੁਲਮ ਦਾ ਪਹਿਰਾ ਸੀ। ਕਲਯੁਗ ਦੀ ਨ੍ਹੇਰੀ ਵਿੱਚ ਸਤਿਗੁਰ ਬੋਲ ਮਿੱਠੜੇ ਘੋਲ ਗਏ। ਤੱਤੀ ਤਵੀ ਤੇ ਬੈਠੇ ਨੇ ਸਤਿਗੁਰੂ, ਵਾਹਿਗੁਰੂ ਵਾਹਿਗੁਰੂ ਬੋਲਦੇ। ਤੱਤੀ ਤਵੀ ਤੇ ਬੈਠੇ ਨੇ ਸਤਿਗੁਰੂ, ਵਾਹਿਗੁਰੂ ਵਾਹਿਗੁਰੂ ਬੋਲਦੇ।